ਸਰਪੰਚ ਹਰਜਿੰਦਰ ਸਿੰਘ ਜੀ, ਉਹਨਾਂ ਦੀ ਹਾਜ਼ਰੀ ਲਵਾਉਂਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਮਹਾਂਪੁਰਸ਼ਾਂ ਵੱਲੋਂ ਜਾਂ ਸੰਗਤ ਵੱਲੋਂ ਸਿਰੋਪਾਅ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਨਮਾਨਿਤ ਕੀਤਾ ਗਿਆ ਸਤਿਕਾਰਯੋਗ ਭੁਪਿੰਦਰ ਸਿੰਘ ਜੀ ਭਿੰਦਾ, ਜੋ ਅੱਜ ਤੋਂ ਮੁੱਖ ਸੇਵਾਦਾਰ ਇਸ ਸਥਾਨ ਦੇ ਹਨ। ਸੋ ਗੁਰੂ ਪਿਆਰਿਓ, ਜੋ ਨਗਰ ਪੰਚਾਇਤਾਂ ਆਈਆਂ ਹਨ, ਸਰਪੰਚ ਤਰਨਜੀਤ ਸਿੰਘ ਬਖਤਗੜ੍ਹ, ਸਰਪੰਚ ਭਦੌੜ ਤੋਂ ਹਰਦਮ ਸਿੰਘ, ਸਰਪੰਚ ਬੁਰਜ ਤੋਂ ਵਿਸਾਖਾ ਸਿੰਘ, ਜਸਵੀਰ ਸਿੰਘ ਧੰਮੀ ਭਦੌੜ ਤੋਂ। ਗੁਰੂ ਪਿਆਰਿਓ, SGPC member ਸਤਿਕਾਰਯੋਗ ਬਲਦੇਵ ਸਿੰਘ ਜੀ ਚੁੰਗਾ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਆ। ਸਰਪੰਚ ਸੱਦੋਵਾਲ ਤੋਂ ਪਰਮਿੰਦਰ ਸਿੰਘ ਜੀ, ਨਗਰ ਪੰਚਾਇਤ ਮੌੜ ਮਕਸੂਦਾ ਰੂਪ ਸਿੰਘ ਜੀ, ਸਰਪੰਚ ਜੰਡਸਰ ਗੁਰਮੀਤ ਕੌਰ ਜੀ, ਨਗਰ ਪੰਚਾਇਤ ਨਰਾਇਣਗੜ੍ਹ ਸੋਹੀਆਂ ਤੇ ਨਗਰ ਪੰਚਾਇਤ ਰਾਮਗੜ੍ਹ ਤੋਂ ਰਾਜਵਿੰਦਰ ਸਿੰਘ ਜੀ, ਸਰਪੰਚ ਪੱਖੋਕਿਆ ਤੋਂ ਹਰਜਿੰਦਰ ਸਿੰਘ ਜੀ, ਨਗਰ ਪੰਚਾਇਤ ਭਗਤਪੁਰੇ ਤੋਂ ਅੰਗਰੇਜ਼ ਸਿੰਘ ਜੀ, ਨਗਰ ਪੰਚਾਇਤ ਹਰਬੰਸ ਸਿੰਘ ਜੀ, ਸਾਬਕਾ ਸਰਪੰਚ ਦੀਪਗੜ੍ਹ, ਨਗਰ ਪੰਚਾਇਤ ਉਗੋਕੇ ਤੋਂ ਪ੍ਰਗਟ ਸਿੰਘ, ਮਹੰਤ ਪਿਆਰਾ ਸਿੰਘ ਜੀ। ਸੋ ਗੁਰੂ ਪਿਆਰਿਓ, ਮਹਾਂਪੁਰਸ਼ ਵੀ ਬਹੁਤ ਦੂਰ ਦੂਰ ਤੋਂ ਆਏ ਹਨ, ਜਿਨ੍ਹਾਂ ਦੇ ਨਾਂ ਰਹਿ ਗਏ ਹਨ ਲਿਖਣ ਕੰਨੀਓਂ ਅਤੇ ਪੰਚਾਇਤਾਂ ਦੇ ਵੀ ਨਾਮ ਲਿਖਣ ਕੰਨੀਓਂ ਪ੍ਰਬੰਧਕਾਂ ਤੋਂ ਰਹਿ ਗਏ ਹੋਣਗੇ। ਕੁਲਦੀਪ ਸਿੰਘ ਜੀ ਕਾਲਾ, ਜੋ ਕਿ ਕਾਂਗਰਸ ਦੇ ਪ੍ਰਧਾਨ ਹਨ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਆ। ਸਾਡੇ ਮੌਜੂਦਾ MLA Kulwant Singh ji Pandori, ਉਹ ਵੀ ਆ ਕੇ ਗਏ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੀਡਰ ਪਹੁੰਚੇ ਹਨ, ਸਾਰਿਆਂ ਦੀ ਹਾਜ਼ਰੀ ਲਵਾਉਂਦੇ ਆ। ਸ਼੍ਰੋਮਣੀ ਅਕਾਲੀ ਦਲ ਦੀ ਹਾਜ਼ਰੀ ਮੈਂ ਆਪਦੇ ਵੱਲੋਂ ਅੰਮ੍ਰਿਤਸਰ ਸਾਹਿਬ ਦੀ ਹਾਜ਼ਰੀ ਲਵਾਉਣਾ। ਸੋ ਗੁਰੂ ਪਿਆਰੋ, ਪਿੰਡ ਟੱਲੇਵਾਲ ਦੀ, ਟੱਲੇਵਾਲ ਖੁਰਦ ਅਤੇ ਟੱਲੇਵਾਲ ਦੀ ਹਾਜ਼ਰੀ ਸਰਪੰਚ ਬਰਲਾਜ ਸਿੰਘ ਜੀ ਕਾਕਾ, ਸਾਬਕਾ ਪੰਚਾਇਤ ਅਤੇ ਮੌਜੂਦਾ ਪੰਚਾਇਤ ਹਰਸਰਨ ਸਿੰਘ ਜੀ ਸਰਨਾ ਜਾਂ ਮਕੰਦ ਸਿੰਘ ਜੀ ਸਮੂਹ ਪੰਚਾਇਤ ਵੱਲੋਂ ਤੇ ਟੱਲੇਵਾਲ ਖੁਰਦ ਤੋਂ ਗੁਰਚਰਨ ਸਿੰਘ ਜੀ ਕਾਂਗੜ। ਸੋ ਗੁਰੂ ਪਿਆਰੋ, ਸਾਰਿਆਂ ਦੀ ਹਾਜ਼ਰੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਵਾਉਂਦੇ ਹਾਂ। ਬਾਬਾ ਬਲਬੀਰ ਸਿੰਘ ਜੀ, ਚਮਕੌਰ ਸਿੰਘ ਜੀ, ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਭਦੌੜ ਵਾਲੇ ਅਤੇ ਜਿੱਥੇ ਮੈਂ ਆਪ ਜੀ ਨੂੰ ਪਹਿਲਾਂ ਬਚਨ ਸਾਂਝੇ ਕੀਤੇ ਸੀ ਵੀ ਮਹਾਂਪੁਰਸ਼ਾਂ ਨੇ ਆ ਕੇ ਸਰਕਾਰੀ ਜੌਬ ਨੂੰ ਰਿਜ਼ਾਈਨ ਦਿੱਤਾ ਸੀ, ਸੋ ਪਿਆਰਿਓ, ਉੱਥੋਂ ਦੀ ਸੰਗਤ ਵੀ ਪਹੁੰਚੀ ਆ। ਪਿੰਡ ਡੱਲੇ ਤੋਂ ਸਾਰੀ ਸੰਗਤ ਦਾ ਧੰਨਵਾਦ। ਤੇ ਇੱਕ ਬੇਨਤੀ ਆ ਗੁਰੂ ਪਿਆਰਿਓ, ਸਾਰੀ ਸੰਗਤ ਨੇ, ਸੋ ਹੁਣ ਗੁਰੂ ਸਾਹਿਬ ਜੀ ਦੀ ਅੱਗੇ ਅਰਦਾਸ ਬੇਨਤੀ ਕਰਾਂਗੇ। ਸਾਰੀਆਂ ਪੰਚਾਇਤਾਂ ਨੂੰ ਅਤੇ ਮਹਾਂਪੁਰਸ਼ਾਂ ਨੂੰ ਬੇਨਤੀ ਆ ਗੁਰੂ ਪਿਆਰੋ ਬਾਬਾ ਜੀ ਵੱਲੋਂ ਵੀ ਸਾਰਿਆਂ ਨੇ ਸਾਈਨ ਕਰਕੇ ਜਾਣਾ, ਸਾਰੀਆਂ ਪੰਚਾਇਤਾਂ ਨੇ, ਅਤੇ ਜੋ ਵੀ ਸੰਤ ਮਹੰਤ ਇੱਥੇ ਪ੍ਰਬੰਧਕ ਪਹੁੰਚੇ ਹਨ, ਸਾਰੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਆ ਤੇ ਨਗਰ ਪੰਚਾਇਤਾਂ ਨੂੰ ਵੀ ਬੇਨਤੀ ਆ, ਸਾਰਿਆਂ ਨੇ ਆਪਦੀ ਮੋਹਰ ਲਾ ਕੇ ਸਾਈਨ ਕਰਕੇ ਜਾਣੇ ਹਨ। ਇਹ ਮਹਾਂਪੁਰਸ਼ਾਂ ਦੇ ਬਚਨਾਂ ਤੇ ਸਾਰੀ ਸੰਗਤ ਨੇ ਫੁੱਲ ਚੜਾਉਣੇ। ਤੇ ਹੁਣ ਗੁਰੂ ਪਿਆਰੋ ਅਰਦਾਸ ਕੀਤੀ ਜਾਵੇਗੀ, ਅਰਦਾਸ ਦੇ ਵਿੱਚ ਸ਼ਾਮਲ ਹੋਣਾ। ਉਸ ਤੋਂ ਬਾਅਦ ਹੁਕਮਨਾਮਾ ਸਾਹਿਬ ਤੇ ਦੇਗ ਵਰਤੇਗੀ।
ਇੱਥੇ ਬੈਠ ਜਾਓ, ਸਾਈਡ ਤੇ ਹੋ ਕੇ ਨਾ, ਬਾਅਦ ਚ ਮੱਥਾ ਟੇਕਣਾ। ਇੱਧਰ ਬਹਿ ਜਾਓ ਬੀਬੀ, ਇੱਥੇ ਬਹਿ ਜਾਓ। ਹਾਂ, ਸਾਈਡ ਬਹਿ ਜਾਓ, ਥੱਲੇ ਬਹਿ ਜਾਓ, ਬਾਅਦ ਚ ਮੱਥਾ ਟੇਕ ਕੇ ਬਾਬਾ ਜੀ ਲੰਘ ਜਾਣਗੇ। ਇੱਥੇ ਬਹਿ ਜਾਓ ਬਾਬਾ ਜੀ।
ਤੁਸੀਂ ਗਾਹਾਂ।
ਤੁਸੀਂ ਆ ਜਾਓ।
ਤੁਸੀਂ ਆਓ ਜੀ ਗਾਹਾਂ। ਸੁੱਖੇ ਮਗਰ ਆ, ਮਗਰ। ਮਗਰ ਆ, ਮਗਰ ਖੜਾ।
ਦਮ ਲੈਂਦੇ, ਦਮ ਲੈਂਦੇ। ਆ ਜਾਓ ਜੀ, ਆ ਜਾਓ।
ਬੋਲੇ ਵੀਰੇ, ਪਿੱਛੇ ਹੋ।
ਆ ਜਗ੍ਹਾ ਛੱਡੀ ਚਲੋ ਜੀ, ਵੱਧ ਤੋਂ ਵੱਧ ਸਾਈਡ ਤੇ ਹੋਈ ਚਲੋ, ਸਾਈਡ।
ਦਰਸ਼ਨ ਕਰ ਲਓ। ਪਿੱਛੇ ਬੋਲੇ।
ਉਹਨਾਂ ਕੇ ਸਾਈਡ ਤੇ ਹੋ ਜਾਓ ਥੋੜ੍ਹਾ ਜਿਹਾ।
ਬੋਲੇ ਮਾੜੇ ਆ ਜੀ।
ਮਨਜੀਤ ਜੀ, ਮਗਰ।
ਆ ਬਾਬੇ ਨੂੰ ਫੜਾ ਦਿਓ। ਪ੍ਰਸ਼ਾਦਾ। ਬਾਬਾ ਜੀ।